ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਹੁਣ ਆਪਾਂ ਕਰਨ ਲੱਗੇ ਸੀਗੇ ਸਫਾਈ ਘਰ ਦੀ। ਤੁਹਾਨੂੰ ਪਤਾ ਹੀ ਹੈ ਕਿ ਆਪਾਂ ਪਿਛਲੇ ਵਲੌਗ 'ਚ ਦੱਸਿਆ ਸੀ ਕਿ ਆਪਾਂ ਉੱਪਰਲੇ ਪੋਰਸ਼ਨ ਦੀ ਸਫਾਈ ਕਰਾਂਗੇ। ਸੋ ਆਪਾਂ ਉੱਪਰ ਆ ਗਏ ਹਾਂ ਤੇ ਹੁਣ ਆਪਾਂ ਸਫਾਈ ਸ਼ੁਰੂ ਕਰਦੇ ਹਾਂ। ਤੁਹਾਨੂੰ ਪਹਿਲਾਂ ਦੀ ਹਾਲਤ ਦਿਖਾ ਦਾਂ, ਫਿਰ ਬਾਅਦ ਦੀ ਦਿਖਾਵਾਂਗੇ। ਬਾਅਦ ਦੀ ਤਾਂ ਹਜੇ ਤੁਹਾਨੂੰ ਠਹਿਰ ਕੇ ਦਿਖਾਵਾਂਗੇ, ਕਿਉਂਕਿ ਜਦੋਂ ਕਰਟਨ ਵਗੈਰਾ ਪੈ ਜਾਣਗੇ ਉਸ ਤੋਂ ਬਾਅਦ ਹੀ, ਹਨਾ। ਤੇ ਅਦਰਵਾਈਜ਼ ਮੈਂ ਤੁਹਾਨੂੰ ਪਹਿਲਾਂ ਦਿਖਾ ਦਿੰਨੀ ਆ। ਇੰਨਾ ਤਾਂ ਗੰਦ ਤਾਂ ਹੁੰਦਾ ਹੀ ਨਹੀਂ ਆ, ਤੁਹਾਨੂੰ ਵੀ ਪਤਾ ਹੀ ਹੈ ਗੰਦ ਕਾਹਦਾ ਹੋਣਾ ਸੀਗਾ। ਪਰ ਫਿਰ ਵੀ ਜਾਲੇ ਜੁਲੇ ਆ ਨਾ ਜਿਹੜੇ, ਉਹ ਲੱਗ ਜਾਂਦੇ ਨੇ, ਹਨਾ। ਤੇ ਉਹ ਜਾਲੇ ਜੁਲੇ ਲਾਵਾਂਗੇ ਆਪਾਂ, ਤਾਕੀਆਂ ਤੁਕੀਆਂ ਸਾਫ਼ ਕਰਦੇ ਆ। ਤੇ ਰਾਤ ਅਸੀਂ ਕਰਟਨ ਲਾਤੇ ਸੀਗੇ। ਲਓ ਤੁਹਾਨੂੰ ਦਿਖਾਵਾਂ। ਉਹ ਦੇਖੋ, ਰੂਮ ਦੇ ਕਰਟਨ ਵੀ ਅਸੀਂ ਲਾ ਰੱਖੇ ਨੇ ਤੇ ਬੈੱਡ ਸ਼ੀਟ ਚੱਕ ਦਾਂਗੇ ਆਪਾਂ, ਹਜੇ ਨਹੀਂ ਚੱਕਦੇ। ਤੇ ਇਹ ਬੈੱਡਰੂਮ ਦੇ ਕਰਟਨ ਵੀ ਆਪਾਂ ਲਾਤੇ ਸੀ ਰਾਤ। ਤੇ ਇਹ ਸ਼ੀਸ਼ੇ ਵਗੈਰਾ ਹੁਣ ਸਾਫ਼ ਕਰਨੇ ਪੈਣਗੇ ਆਪਾਂ ਨੂੰ, ਕਿਉਂਕਿ ਬਾਹਰੋਂ ਗੰਦੇ ਹੋ ਜਾਂਦੇ, ਮੱਖੀਆਂ ਮੁੱਖੀਆਂ ਬੈਠਦੀਆਂ ਨੇ। ਅਦਰਵਾਈਜ਼ ਤਾਂ ਹੋਰ ਕਾਹਦਾ ਗੰਦ ਪੈਣਾ ਸੀਗਾ, ਮਿੱਟੀ ਮੁੱਟੀ ਮਾੜੀ ਮੋਟੀ ਹੁੰਦੀ ਹੈ। ਤੇ ਉਹ ਦੇਖੋ ਸਾਡੀ ਜੋੜੀ, ਸੋਹਣੀ ਸੋਹਣੀ ਜੋੜੀ। ਤੁਸੀਂ ਕਹੋਗੇ ਆਪਦੇ ਆਪ ਨੂੰ ਸੋਹਣੀ ਸੋਹਣੀ ਜੋੜੀ ਕਹੀ ਜਾਂਦੀ ਆ। ਤੇ ਇਹ ਕਰਟਨ ਦੀ ਰੋਡ ਹੈਗੀ ਹੈ, ਸਾਫ਼ ਸੁਫ ਕਰਦੇ ਆ। ਰਾਤ ਲਾਤੇ ਸੀਗੇ ਮੈਂ, ਮੈਨੂੰ ਆਇਆ ਸੀਗਾ ਵੀ ਵੀ ਹੁਣ ਲਾ ਦੇਣੀ ਆ। ਪਲਕ ਆਈ ਹੋਈ ਸੀਗੀ ਭਤੀਜੀ ਆਪਣੀ, ਉੱਥੋਂ ਲਵਾਤੀ ਸੀ। ਤੇ ਮੈਂ ਕਿਹਾ ਚੱਲ ਸਵੇਰੇ ਉੱਠ ਕੇ ਫਿਰ ਮੈਂ ਜਲਦੀ ਸਫਾਈ ਕਰ ਲੂੰਗੀ। ਬਹੁਤ ਜਲਦੀ ਵੀ ਨਹੀਂ ਹੈਗਾ, ਸਾਢੇ ਸੱਤ ਹੋ ਗਏ ਨੇ ਹੁਣ। ਤੇ ਇਹ ਹੈਗੀ ਸਾਡੀ ਵਿਆਹ ਦੀ ਫੋਟੋ, ਇਹ ਮੇਰੀ ਤੇ ਇਹ ਆਦੇਸ਼ ਦੇ ਪਾਪਾ ਦੀ। ਸਾਫ ਸਫਾਈ ਕਰਦੇ ਹਾਂ ਹੁਣ। ਤੇ ਆਦੇਸ਼ ਦੇ ਪਾਪਾ ਦੇ ਕੱਪੜਿਆਂ ਨੂੰ ਵੀ ਧੁੱਪ ਲਵਾਵਾਂਗੇ ਆਪਾਂ। ਉਹ ਕਬੜ ਹੈ ਜਿਹੜੀ, ਉਹ ਆਦੇਸ਼ ਦੇ ਪਾਪਾ ਦੀ ਹੈ ਸਾਰੀ, ਉਹਦੇ 'ਚ ਆਪਣਾ ਕੁਝ ਵੀ ਨਹੀਂ ਹੈਗਾ। ਸਾਹਮਣੇ ਜਿੰਨੀ ਵੀ ਕਬੜ ਦਿਖ ਰਹੀ ਹੈ, ਸਾਰੀ ਆਦੇਸ਼ ਦੇ ਪਾਪਾ ਦੀ ਹੈ। ਆਦੇਸ਼ ਦੇ ਪਾਪਾ ਦੇ ਕੱਪੜੇ ਰੱਖੇ ਹੋਏ ਨੇ ਇਹਦੇ ਵਿੱਚ, ਸੋ ਜ਼ਿਆਦਾ ਉਹਨਾਂ ਦਾ ਹੀ ਹੈ। ਇਹ ਵਾਲੀ ਸਾਹਮਣੇ ਵਾਲੀ ਵੀ ਦਿਖ ਰਹੀ ਹੈ ਤੁਹਾਨੂੰ, ਇਹ ਵੀ ਉਹਨਾਂ ਦੇ ਕੱਪੜੇ ਨੇ। ਆਹ ਦੇਖੋ, ਸਾਰੇ ਕੋਟ ਕੂਟ ਉਹਨਾਂ ਦੇ ਟੰਗੇ ਹੋਏ ਨੇ ਇੱਥੇ। ਮੈਨੂੰ ਨਾ ਆਦੇਸ਼ ਦੇ ਪਾਪਾ ਦੀ ਖੁਸ਼ਬੂ ਆਉਂਦੀ ਹੈ ਜਦੋਂ ਮੈਂ ਅਲਮਾਰੀ ਖੋਲ੍ਹਦੀ ਹਾਂ ਨਾ, ਮੈਨੂੰ ਉਹਨਾਂ ਦੀ ਖੁਸ਼ਬੂ ਆਉਂਦੀ ਹੈ। ਤੇ ਇੱਕ ਇੱਧਰ, ਇਹ ਵੀ ਸਾਰੇ ਉਹਨਾਂ ਦੇ ਕੱਪੜੇ ਨੇ, ਸ਼ਰਟਾਂ ਵਗੈਰਾ ਟੰਗ ਰੱਖੀਆਂ ਨੇ। ਲਾਈਟ ਜਗਾਉਣੀ ਆਪਾਂ। ਲਓ, ਜਦੋਂ ਖੋਲ੍ਹਦੀ ਹਾਂ ਨਾ, ਉਹੀ ਖੁਸ਼ਬੂ ਮੈਨੂੰ ਆਉਣ ਲੱਗ ਜਾਂਦੀ ਆ। ਇਹ ਪੱਗਾਂ ਰੱਖੀਆਂ ਹੋਈਆਂ ਨੇ, ਇਹ ਸਾਰੀਆਂ ਪੈਂਟਾਂ ਸ਼ਰਟਾਂ ਰੱਖੀਆਂ ਹੋਈਆਂ ਨੇ। ਤੇ ਦੂਜੇ ਪਾਸੇ ਸਾਰੇ ਆਪਾਂ ਨਾ ਇੱਧਰ ਕੁਛ ਕੁ ਮੈਂ ਸ਼ਰਟਾਂ ਸ਼ਰਟਾਂ ਜਿਹੜੀਆਂ ਹੈਗੀਆਂ ਨੇ, ਜੇ ਕਿਸੇ ਵੀ ਮੁੰਡੇ ਦੇ ਭਤੀਜੇ ਭਾਣਜੇ ਦੇ ਆਉਂਦੀਆਂ ਨੇ, ਮੈਂ ਦੇ ਦਿੰਦੀ ਹਾਂ। ਸਾਰੇ ਕੋਟ ਪੈਂਟ ਰੱਖੇ ਹੋਏ ਨੇ, ਇਹ ਜੈਕਟਸ ਰੱਖੀਆਂ ਹੋਈਆਂ ਨੇ ਸਾਰੀਆਂ ਇੱਧਰਲੇ ਪਾਸੇ। ਉੱਦਾਂ ਹੀ ਚਿਣ ਚਿਣ ਪਈਆਂ ਨੇ ਜੀ, ਬੰਦਾ ਚਲਿਆ ਜਾਂਦਾ ਹੈ, ਚੀਜ਼ਾਂ ਰਹਿ ਜਾਂਦੀਆਂ। ਤੇ ਇਹਨਾਂ ਦੇ ਵਿੱਚ ਉਹਨਾਂ ਦੇ ਛੋਟੇ ਛੋਟੇ ਹੈਂਕੀ ਵਗੈਰਾ, ਆ ਦੇਖੋ ਹੈਂਕੀ ਨੇ, ਉਹ ਭਰਿਆ ਪਿਆ ਇਹ ਲਿਫਾਫਾ ਜਿਹੜਾ, ਇਹਦੇ 'ਚ ਹੈਂਕੀ ਪਏ ਨੇ। ਬਹੁਤ ਸਾਰੀਆਂ ਚੀਜ਼ਾਂ ਨੇ, ਸਾਰੀਆਂ ਪਈਆਂ ਨੇ ਜੀ, ਜੋ ਉਹਨਾਂ ਦੀਆਂ ਹੈਗੀਆਂ ਨੇ ਉਹ ਸਭ ਪਈਆਂ ਨੇ।
ਇਹਨਾਂ ਨੂੰ ਆਪਾਂ ਧੁੱਪ ਲਵਾ ਦਾਂਗੇ। ਠੀਕ ਹੈ ਜੀ, ਚਲੋ ਹੁਣ ਕਰਦੇ ਹਾਂ ਆਪਾਂ ਆਪਣਾ ਕੰਮ ਸ਼ੁਰੂ। ਮੈਂ ਇੱਥੋਂ ਹੀ ਸਟਾਰਟ ਕਰ ਦਿੰਦੀ ਹਾਂ, ਆਹ ਰੂਮ ਤੋਂ ਆਪਾਂ ਸ਼ੁਰੂ ਕਰਦੇ ਹਾਂ। ਦੇਖੋ, ਹਰ ਇੱਕ ਦਾ ਆਪਣਾ ਆਪਣਾ ਢੰਗ ਹੁੰਦਾ ਸਫਾਈ ਕਰਨ ਦਾ, ਤੇ ਜਿਹੜਾ ਮੇਰਾ ਮੈਥਡ ਹੈਗਾ ਉਹ ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਮੇਰਾ ਹੈਗਾ ਕਿ ਮੈਂ ਜਿਵੇਂ ਆਹ ਲਿਆ ਸੀਗਾ ਆਪਾਂ ਜਾਲੇ ਲਾਉਣ ਵਾਲਾ, ਇਹ ਛੋਟਾ ਸੀ ਪਹਿਲਾਂ, ਇਹਦੇ ਤੇ ਆਹ ਪਾਈਪ ਲਾਈ, ਫਿਰ ਮੈਂ ਇਹਦੇ ਵਿੱਚ ਇਹ ਵਾਲੀ ਪਾਈਪ ਰੋਡ ਹੈ ਨਾ ਜਿਹੜੀ ਸਟੀਲ ਦੀ, ਇਹ ਵਾਲੀ ਲਾਉਂਗੀ ਇਹਦੇ ਵਿੱਚ, ਫਿਰ ਕਾਫੀ ਲੰਬਾ ਹੋ ਜਾਊਗਾ। ਜਿਹੜਾ ਲੰਬੇ ਵਾਲਾ ਸੀਗਾ ਉਹ ਸਾਰੀ ਸ਼ਾਪ ਤੇ ਪਿਆ, ਸੋ ਮੈਂ ਕਿਹਾ ਹੁਣ ਕੰਮ ਇਹਦੇ ਨਾਲ ਚਲਾ ਲੈਂਦੇ ਹਾਂ ਆਪਾਂ। ਸੋ ਇਹਦੇ ਨਾਲ ਹੁਣ ਵਧੀਆ ਜਾਲੇ ਲਹਿ ਜਾਣਗੇ ਕਿਉਂਕਿ ਕਾਫੀ ਲੰਬਾ ਹੋ ਗਿਆ। ਲਓ, ਹੁਣ ਮੈਂ ਸਾਰੀ ਛੱਤ ਹੈ ਜਿਹੜੀ ਉਹਦੇ ਤੇ ਮਾਰ ਦੇਣੀ ਏਦਾਂ, ਕਿਉਂਕਿ ਅੱਜ ਕੱਲ੍ਹ ਨਾ ਥੋੜੀ ਥੋੜੀ ਬਹੁਤੀ ਜਿਹੜੀ ਡਿਜ਼ਾਈਨਿੰਗ ਜਿਹੀ ਹੁੰਦੀ ਹੈ ਨਾ ਜੀ ਛੱਤਾਂ 'ਚ, ਉਹਦੇ ਨਾਲ ਬਹੁਤ ਗੰਦ ਪੈਂਦਾ। ਅੱਗੇ ਪਲੇਨ ਜਿਹੀਆਂ ਛੱਤਾਂ ਹੁੰਦੀਆਂ ਸੀ, ਝਾੜੂ ਲੈ ਕੇ ਬੁੜੀਆਂ ਮਾਰ ਦਿੰਦੀਆਂ ਸੀ ਮਿੰਟ 'ਚ। ਹੁਣ ਆਪਾਂ ਨੂੰ ਡਿਜ਼ਾਈਨਿੰਗ ਚਾਹੀਦੀ ਹੁੰਦੀ ਹੈ, ਜਦੋਂ ਸਾਫ਼ ਸਫਾਈ ਕਰਨੀ ਹੁੰਦੀ ਉਦੋਂ ਲੱਗਦਾ ਪਤਾ ਫਿਰ ਡਿਜ਼ਾਈਨਿੰਗ ਦਾ। ਮੇਰਾ ਨਾ ਜੀ ਦੋ ਤਿੰਨ ਦਿਨ ਤੋਂ ਬਹੁਤ ਮੋਢਾ ਤੇ ਬਾਂਹ ਦੁਖਦੀ ਸੀ, ਤੇ ਮੈਨੂੰ ਆਇਆ ਸੀਗਾ ਵੀ ਮੇਰੇ ਤੋਂ ਸਫਾਈ ਕਿਵੇਂ ਹੋਊਗੀ, ਟੈਨਸ਼ਨ ਹੋਈ ਪਈ ਸੀ। ਪਰ ਮੈਂ ਨਾ ਹੁਣ ਐਕਸਰਸਾਈਜ਼ ਕੀਤੀ ਦੋ ਕੁ ਦਿਨ ਤੇ ਉਹਦੇ ਨਾਲ ਹੀ ਸੈੱਟ ਹੋ ਗਿਆ। ਲਓ ਜੀ, ਇੱਥੇ ਕੋਈ ਜ਼ਿਆਦਾ ਜਾਲੇ ਨਹੀਂ ਸੀਗੇ, ਸਾਫ਼ ਸੀ। ਆਪਾਂ ਡਰੈਸਿੰਗ ਰੂਮ ਦੇ ਵਿੱਚ ਦੇਖ ਲੈਂਦੇ ਹਾਂ। ਲਓ ਜੀ, ਹੁਣ ਮੈਂ ਨਾ ਤੁਹਾਨੂੰ ਅੱਗੇ ਦੱਸਦੀ ਹਾਂ। ਮੈਂ ਜਾਲੇ ਲਾਤੇ ਕਮਰੇ ਦੇ, ਜਾਲੇ ਹੈ ਨਹੀਂ ਸੀਗੇ ਕਮਰੇ 'ਚ, ਤੇ ਕਿਉਂਕਿ ਵਿੱਚ ਹੀ ਸੰਦੀਪ ਲਾਹ ਲੂ ਜਾਂਦੀ ਹੈ। ਫਿਰ ਮੈਂ ਨਾ ਇੱਕ ਝਾੜੂ ਲੈ ਲਈ, ਝਾੜੂ ਤੇ ਮੈਂ ਇਸ ਤਰ੍ਹਾਂ ਨਾ ਪਿੱਲੋ ਕਵਰ ਚੜਾ ਲੈਣੀ ਹੁੰਦੀ ਆ, ਜਿਹੜਾ ਕੋਈ ਪੁਰਾਣਾ ਜਾਂ ਆਪਣੇ ਵਾਧੂ ਪਏ ਹੁੰਦੇ ਨੇ, ਤੇ ਉਹ ਮੈਂ ਸਿੱਟਦੀ ਨਹੀਂ ਹੁੰਦੀ। ਉਹ ਜਾਂ ਤਾਂ ਮੈਂ ਉਹ ਡਸਟਿੰਗ ਦਾ ਕੰਮ ਕਰਦੇ ਨੇ, ਜਾਂ ਫਿਰ ਜਦੋਂ ਆਪਾਂ ਇਸ ਤਰ੍ਹਾਂ ਸਫਾਈ ਕਰਨੀ ਹੁੰਦੀ ਹੈ ਨਾ, ਉਦੋਂ ਫਿਰ ਮੈਂ ਇੱਦਾਂ ਲਪੇਟ ਲੈਂਦੀ ਹਾਂ ਇਹਨਾਂ ਨੂੰ, ਤੇ ਫਿਰ ਇਹ ਬਹੁਤ ਵਧੀਆ ਸਾਫ਼ ਸਫਾਈ ਕਰ ਦਿੰਦੇ ਨੇ। ਚਲੋ ਇੱਦਾਂ ਵੀ ਰਹਿ ਜਾਊਗਾ ਤਾਂ ਵੀ ਕੋਈ ਚੱਕਰ ਨਹੀਂ। ਇਹਨੂੰ ਇੱਥੇ ਮੈਂ ਬੰਨ੍ਹ ਲਊਂਗੀ।
ਕਿਸੇ ਲੀਰ ਨਾਲ ਬੰਨ੍ਹ ਲਓ, ਰੱਸੀ ਨਾਲ ਬੰਨ੍ਹ ਲਓ, ਮੈਨੂੰ ਕੁਛ ਨਹੀਂ ਆਇਆ, ਮੈਂ ਲਿਫਾਫੇ ਨਾਲ ਹੀ ਬੰਨ੍ਹ ਲਿਆ, ਛੋਟਾ ਜਿਹਾ ਲਿਫਾਫਾ ਸੀਗਾ। ਲਓ, ਹੁਣ ਇਹ ਆਪਣਾ ਬਣ ਗਿਆ ਵਧੀਆ ਡਸਟਰ, ਤੇ ਇਹਦੇ ਨਾਲ ਮੈਂ ਹੁਣ ਸਾਰੀ ਸਫਾਈ ਕੰਧਾਂ ਤੇ ਮਾਰ ਦੂੰਗੀ ਮੋਟਾ ਮੋਟਾ, ਤੇ ਸਾਰੀ ਉਤਰ ਜਾਂਦੀ। ਜਿਵੇਂ ਨਾ ਬੱਲਬ ਵਗੈਰਾ ਹੁੰਦੇ ਨੇ, ਇਹਨਾਂ ਤੇ ਮਿੱਟੀ ਪੈ ਜਾਂਦੀ ਹੈ, ਜਿਸ ਤਰ੍ਹਾਂ ਬੱਲਬ ਨਹੀਂ ਹੁੰਦੇ ਜਿਵੇਂ, ਉਹਨਾਂ ਦੇ ਉੱਪਰ ਇਸ ਤਰ੍ਹਾਂ ਕਰਕੇ ਆਪਾਂ ਮਾਰ ਦਿੰਨੇ ਆ, ਇਹ ਇਦਾਂ ਸਾਈਡਾਂ ਤੇ ਮਾਰ ਦਿੰਨੇ ਆ ਪੋਲਾ ਪੋਲਾ, ਤੇ ਇੰਨੇ ਨਾਲ ਨਾ ਇਹਦੀ ਮਿੱਟੀ ਹੈ ਜਿਹੜੀ ਉਹ ਉਤਰ ਜਾਂਦੀ ਹੈ, ਕਿਉਂਕਿ ਆਪਣਾ ਹਰ ਥਾਂ ਹੱਥ ਪਹੁੰਚਦਾ ਨਹੀਂ ਹੁੰਦਾ। ਇਸ ਤਰੀਕੇ ਨਾਲ ਵਧੀਆ ਹੋ ਜਾਂਦੇ ਨੇ ਸਾਫ਼ ਹੀ। ਲਓ ਲਓ ਜੀ, ਹੁਣ ਜਿਵੇਂ ਆਹ ਫੋਟੋ ਹੈ, ਇਹ ਪਾਪਾ ਜੀ ਦੀ ਫੋਟੋ ਹੈ। ਲਓ, ਸਾਫ਼ ਹੋ ਗਈ, ਤੇ ਇਦਾਂ ਹੀ ਇਹਦੇ ਤੇ ਵੱਜ ਜਾਂਦਾ ਕੱਪੜਾ। ਵੈਸੇ ਤਾਂ ਨਾ ਜੀ ਬਹੁਤ ਜ਼ਿਆਦਾ ਗੰਦਾ ਹੁੰਦਾ ਹੀ ਨਹੀਂ ਹੈਗਾ, ਕਿਉਂਕਿ ਆਪਾਂ ਕਿੰਨਾ ਕੁ ਗੰਦ ਪਾ ਲੈਂਦੇ ਆ, ਪਾ ਹੀ ਨਹੀਂ ਸਕਦੇ ਜ਼ਿਆਦਾ ਗੰਦ ਤਾਂ ਆਪਾਂ। ਵੈਸੇ ਪੈ ਜਾਣਾ ਚਾਹੀਦਾ ਗੰਦ ਮਾੜਾ ਮੋਟਾ ਘਰੇ। ਲੋ, ਹੁਣ ਮੈਂ ਤੁਹਾਨੂੰ ਆਹ ਦਿਖਾਉਣੀ ਆ। ਇਹ ਨਾ ਇਹ ਕੋਈ ਉੱਚੇ ਨਹੀਂ ਹੈਗੇ ਜ਼ਿਆਦਾ, ਈਜ਼ੀਲੀ ਸਾਫ਼ ਹੋ ਜਾਂਦੇ ਆ। ਲੋ, ਇੱਥੇ ਫੋਟੋ ਲਾ ਕੇ ਦੇਖਦੀ ਹਾਂ ਮੈਂ। ਇੱਕ ਲੱਗੂਗੀ, ਦੂਜੀ ਨਹੀਂ ਲੱਗਦੀ, ਕਿਉਂਕਿ ਇਹ 'ਚ ਨਾ ਮੇਖਾਂ ਬਹੁਤ ਜ਼ਿਆਦਾ ਨੇੜੇ ਨੇੜੇ ਨੇ, ਤਾਂ ਕਰਕੇ ਇੱਕ ਹੀ ਲੱਗ ਸਕਦੀ ਹੈ। ਫਿਰ ਮੈਂ ਇੱਕ ਨੂੰ ਨਹੀਂ ਲਾਉਂਗੀ, ਇੱਕ ਥਾਂ ਹੀ ਰੱਖਾਂਗੇ ਦੋਨੋਂ ਇਕੱਠੀਆਂ। ਲੋ ਜੀ, ਇਸ ਤਰੀਕੇ ਨਾਲ ਆਪਾਂ ਵਧੀਆ ਸਫਾਈ ਕਰ ਸਕਦੇ ਹਾਂ, ਕਿਉਂਕਿ ਆਲੇ ਦੁਆਲੇ ਨਾ ਇਹ ਵਧੀਆ ਸਾਫ਼ ਕਰ ਦਿੰਦਾ ਇਦਾਂ।
ਲਓ ਜੀ। ਲਓ ਜੀ, ਇਹ ਕਮਰਾ ਆਪਣਾ ਬੁਟੀਕ ਵਾਲਾ ਕਮਰਾ ਹੈ। ਇੱਥੇ ਆਪਾਂ ਸਭ ਤੋਂ ਪਹਿਲਾਂ ਇੱਥੇ ਕੰਮ ਸ਼ੁਰੂ ਕੀਤਾ ਸੀ। ਇੱਕ ਸਾਲ ਆਪਾਂ ਇੱਥੇ ਕੰਮ ਕਰਦੇ ਰਹੇ ਹਾਂ। ਉਸ ਤੋਂ ਬਾਅਦ ਆਪਾਂ ਸ਼ਾਪ ਲੈ ਲਈ ਸੀ। ਲਓ। ਨਾ ਨਾ ਕਰਦੇ ਵੀ ਮਿੱਟੀ ਹੋ ਜਾਂਦੀ ਹੈ, ਚਾਹੇ ਆਪਾਂ ਜਿੰਨੀ ਮਰਜ਼ੀ ਸਫਾਈ ਕਰਦੇ ਰਹੀਏ। ਮੈਨੂੰ ਲੱਗਦਾ ਸੰਦੀਪ ਨੇ ਇਹ ਜ਼ਿਆਦਾ ਖੋਲੀਆਂ ਨਹੀਂ ਹੈਗੀਆਂ ਤਾਕੀਆਂ, ਤਾਂ ਇੱਥੇ ਮੈਨੂੰ ਮਿੱਟੀ ਲੱਗ ਰਹੀ ਹੈ, ਉਧਰ ਨਹੀਂ ਸੀ ਲੱਗਦੀ। ਲਓ ਜੀ, ਤਾਕੀਆਂ ਫਟਾਫਟ ਆਪਾਂ ਸਾਫ਼ ਕਰ ਦਿੰਦੇ ਹਾਂ। ਥੋੜ੍ਹੀ ਥੋੜ੍ਹੀ ਮਿੱਟੀ, ਇੱਕ ਬਹੁਤ ਜ਼ਿਆਦਾ ਤਾਂ ਹੈ ਨਹੀਂ ਗੀ, ਕਿਉਂਕਿ ਟਾਈਮ ਟੂ ਟਾਈਮ ਹੁੰਦੀਆਂ ਰਹਿੰਦੀਆਂ ਨੇ ਸਾਫ਼ ਇਹ, ਪਰ ਆਪਾਂ ਨੂੰ ਤਸੱਲੀ ਹੋ ਜਾਂਦੀ ਹੈ ਵੀ ਆਪਾਂ ਦੀਵਾਲੀ ਦੀ ਸਫਾਈ ਕਰ ਲਈ। ਸੋ ਸਾਰਿਆਂ ਨੂੰ ਨਾਲੇ ਤਾਂ ਲੱਗ ਜੂਗੀ ਹਵਾ, ਹਵਾ ਲੱਗਣੀ ਵੀ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਹੈ, ਹੈ ਨਾ।
ਤੇ ਹਵਾ ਵੀ ਲੱਗ ਜੂਗੀ। ਤੇ ਜਿਹੜੀ ਸਿਉਂਕ ਲੱਗਣ ਦਾ ਕਾਰਨ ਇਹ ਵੀ ਹੁੰਦਾ ਜੀ, ਜਦੋਂ ਆਪਣੇ ਬੰਦ ਹੀ ਰਹਿੰਦੇ ਆ ਜ਼ਿਆਦਾ ਕਮਰੇ, ਜਿੱਥੇ ਜ਼ਿਆਦਾ ਬੰਦ ਰਹਿੰਦੇ ਹਵਾ ਘੱਟ ਲੱਗਦੀ, ਉੱਥੇ ਵੀ ਲੱਗਦੀ ਹੁੰਦੀ ਹੈ। ਤੇ ਚਲੋ ਵੈਸੇ ਵੀ ਹਵਾ ਲੱਗਣੀ ਕਮਰਿਆਂ ਨੂੰ ਬਹੁਤ ਜ਼ਰੂਰੀ ਹੁੰਦੀ ਹੈ। ਥੋੜ੍ਹੀ ਦੇਰ ਬਾਅਦ ਖੁੱਲ੍ਹ ਜਾਣੀਆਂ ਚਾਹੀਦੀਆਂ ਨੇ ਤਾਕੀਆਂ। ਖੋਲ੍ਹਤੀਆਂ ਔਰ ਸਾਫ਼ ਸਫਾਈ ਆਪਾਂ ਕਰਤੀ ਹੈ। ਥੋੜ੍ਹੀਆਂ ਜਿਹੀਆਂ ਆਪਾਂ ਬਾਹਰਲੇ ਪਾਸਿਓਂ ਜਾ ਕੇ ਸਾਫ਼ ਸਫਾਈ ਕਰ ਦਾਂਗੇ ਹੁਣ ਆਪਾਂ। ਲਓ ਜੀ, ਪੱਖਾ ਵੀ ਬਹੁਤ ਗੰਦਾ ਹੈ ਨਹੀਂ ਸੀਗਾ ਉੱਪਰ, ਕਿਉਂਕਿ ਉੱਪਰ ਚੱਲਦੇ ਹੀ ਨਹੀਂ ਹੈਗੇ ਪੱਖੇ, ਬੰਦ ਹੀ ਰਹਿੰਦੇ ਨੇ, ਤਾਂ ਸਾਫ਼ ਹੀ ਪਿਆ ਸੀ। ਤੇ ਆ ਜਿਹੜਾ ਫੁੱਲ ਜਿਹਾ ਹੈਗਾ, ਬੜੀ ਵਧੀਆ ਸਫਾਈ ਕਰਦਾ ਜੀ ਇਹ। ਇਹਦੇ ਨਾਲ ਸਾਰੀ ਮਿੱਟੀ ਮੁੱਟੀ ਜਿਹੀ ਮਿੰਟੋ ਮਿੰਟੀ ਸਾਫ਼ ਹੋ ਜਾਂਦੀ ਹੈ। ਬੈੱਡ ਬੁੱਡ ਤੇ ਮਾਰ ਦੋ, ਉਹ ਵੀ ਸਾਫ਼ ਹੋ ਜਾਂਦਾ। ਪੱਖਾ ਵੀ ਲਗਭਗ ਸਾਫ਼ ਹੀ ਸੀਗਾ ਆਪਣਾ, ਕੁਛ ਹੈ ਨਹੀਂ ਸੀ ਖਾਸ ਇਹਦੇ 'ਚ। ਇਹ ਕਮਰਿਆਂ ਦੇ ਵਿੱਚ ਆਪਾਂ ਚੜ੍ਹਦੇ ਨਹੀਂ, ਕਰਦੇ ਨਹੀਂ, ਤੇ ਇਸ ਕਰਕੇ ਉਹ ਇਸ ਤਰ੍ਹਾਂ ਹੀ ਪਏ ਰਹਿੰਦੇ ਨੇ ਸਾਫ਼। ਲਓ ਜੀ, ਸਾਰੀਆਂ ਬੈੱਡ ਸ਼ੀਟਸ ਆਪਾਂ ਚੱਕ ਲੈਂਦੇ ਹਾਂ। ਹੁਣ ਬਾਹਰ ਜਾ ਕੇ ਸਫਾਈ ਕਰੂੰਗੀ ਤਾਕੀਆਂ ਦੀ। ਇਹ ਗੱਦੇ ਨਾ ਥੋੜੇ ਹਲਕੇ ਆ, ਮੈਥੋਂ ਚੱਕੇ ਜਾਂਦੇ ਆ। ਉਧਰਲਾ ਤਾਂ ਮੈਂ ਚੱਕ ਹੀ ਨਹੀਂ ਸਕਦੀ, ਕਿਉਂਕਿ ਉਹ ਨਾ ਸਿੰਗਲ ਗੱਦਾ ਹੈ। ਸਿੰਗਲ ਗੱਦਾ ਕੱਲਿਆਂ ਦੇ ਵੱਸ ਦਾ ਨਹੀਂ ਹੁੰਦਾ ਚੱਕਣਾ, ਇਸ ਕਰਕੇ ਉਹ ਨਹੀਂ ਮੈਥੋਂ ਚੱਕਿਆ ਜਾਂਦਾ। ਲਓ ਜੀ, ਆਹ ਪਈਆਂ ਨੇ ਸਾਡੇ ਵਿਆਹ ਦੀਆਂ ਐਲਬਮਸ ਪਈਆਂ ਨੇ, ਪੀਲੀਆਂ ਹੋ ਜਾਂਦੀਆਂ ਨੇ ਬਹੁਤ ਸਾਲਾਂ ਬਾਅਦ ਤਾਂ ਇਹ। ਲੈ, ਬਾਹਰੋਂ ਬਾਹਰੋਂ ਲੱਗਦੀਆਂ ਨੇ, ਅੰਦਰੋਂ ਤਾਂ ਖੈਰ ਸਹੀ ਪਈਆਂ ਨੇ। ਲੈ ਤੁਹਾਨੂੰ ਇੱਕ ਫੋਟੋ ਦਿਖਾਉਣੀ ਆ ਮੈਂ। ਇਹ ਹੈ ਸਾਡੀ ਇੰਗੇਜਮੈਂਟ ਦੀ ਫੋਟੋ, ਦੇਖੋ। ਇਹਦੇ ਪਾਪਾ ਦਾ ਦਾੜੀ ਵੱਡੀ ਰੱਖਦੇ ਸੀ, ਥੋੜ੍ਹੇ ਜਿਹੇ ਹੈਲਦੀ ਸੀਗੇ। ਲਓ, ਐ ਸੰਗਦੀਆਂ ਹੁੰਦੀਆਂ ਸੀ ਅੱਗੇ ਕੁੜੀਆਂ, ਨੀਵੀਂ ਨਹੀਂ ਸੀ ਚੱਕਦੀਆਂ। ਹੁਣ ਤਾਂ ਗੱਲਾਂ ਮਾਰੀ ਜਾਂਦੀਆਂ ਰਹਿੰਦੀਆਂ ਨੇ ਬੈਠੀਆਂ। ਭੈਣਾਂ ਨੂੰ ਯਾਦ ਆ ਜਾਣਗੀਆਂ, ਆਪਦਾ ਟਾਈਮ ਯਾਦ ਆ ਜਾਊਗਾ ਮੇਰੇ ਵਰਗੀਆਂ ਭੈਣਾਂ ਨੂੰ ਕਿ ਉਦੋਂ ਕਿਸ ਤਰ੍ਹਾਂ ਇੰਗੇਜਮੈਂਟ ਹੁੰਦੀ ਸੀਗੀ, ਹਨਾ।
ਲਓ, ਮੈਂ ਤੁਹਾਨੂੰ ਤਿੰਨੇ ਭਰਾ ਦਿਖਾਵਾਂ। ਆਦੇਸ਼ ਦੇ ਪਾਪਾ ਦੇ ਆ ਤਿੰਨ ਭਰਾ ਸੀਗੇ। ਇਹਨਾਂ ਵਿੱਚੋਂ ਹੁਣ ਬਸ ਉਹ ਬਾਈ ਜੀ ਹੈਗੇ ਨੇ ਸਾਡੇ, ਜਿਹੜੇ ਸੈਂਟਰ 'ਚ ਨੇ। ਇੱਕ ਤਾਇਆ ਜੀ ਹੈ ਇਹਦੇ ਸਾਈਡ ਤੇ, ਇੱਕ ਸਾਈਡ ਤੇ ਚਾਚਾ ਜੀ। ਆਹ ਦੇਖੋ, ਐਂ ਲੱਗਦਾ ਕੱਲ ਪਰਸੋਂ ਦੀਆਂ ਗੱਲਾਂ ਨੇ। ਲੈ। ਐਵੇਂ ਹੀ ਸੰਗੀ ਜਾਂਦੀ ਸੀ ਉਦੋਂ, ਹਨਾ? ਊਂ ਹੀ ਸੰਗ ਲੱਗੀ ਜਾਂਦੀ ਸੀ ਵੀ ਆਪਦੇ ਭੈਣ ਭਰਾਵਾਂ ਤੋਂ, ਮਾਂ ਬਾਪ ਤੋਂ, ਚਾਚੇ ਤਾਇਆਂ ਤੋਂ ਐਂ ਸੰਗ ਲੱਗੀ ਜਾਣੀ ਵੀ ਹਾਏ ਬਹੁਤ ਔਖਾ ਲੱਗਦਾ, ਅੱਖ ਨਹੀਂ ਉੱਪਰ ਚੱਕੀ ਜਾਂਦੀ ਹੁੰਦੀ ਸੀਗੀ। ਇੱਕ ਅੱਧੀ ਹੋਰ ਦਿਖਾ ਦੇਣੀ ਆ। ਆਹ ਲਓ। ਲਓ। ਮਾਤਾ ਰਾਣੀ ਵਰਗੀਆਂ ਚੁੰਨੀਆਂ ਲਈਆਂ ਹੁੰਦੀਆਂ ਸੀ। ਚੁੰਨੀ ਤਾਂ ਬਹੁਤ ਸੋਹਣੀ ਹੈ ਜੀ ਇਹ। ਇਹ ਨਾ ਗੋਟਾ ਵੱਡਾ ਵੱਡਾ ਕਿਰਨਾਂ ਵਾਲਾ ਇਹ। ਦਿਖਾਉਂਗੀ ਕਦੇ ਤੁਹਾਨੂੰ ਇਹ ਚੁੰਨੀ ਮੈਂ ਮੇਰੇ ਸ਼ਗਨਾਂ ਵਾਲੀ, ਇੰਨੀ ਕੁ ਵਧੀਆ ਹੈ। ਦਬਕੇ ਦਾ ਬਹੁਤ ਸਾਰਾ ਕੰਮ ਹੈ ਇਹਦੇ ਤੇ। ਤੇ ਇਹ ਹੁਣ ਵੀ ਉਵੇਂ ਹੀ ਪਿਆ, ਕਾਲਾ ਨਹੀਂ ਹੋਇਆ ਇੰਨੇ ਸਾਲਾਂ ਦੇ ਵਿੱਚ। ਹੁਣ ਤਾਂ ਮੈਨੂੰ ਅਠਾਈ ਉਨੱਤੀ ਸਾਲ ਹੋ ਗਏ ਹੋਣੇ ਆ, ਪਰ ਉਹ ਬਿਲਕੁਲ ਕਾਲਾ ਨਹੀਂ ਹੋਇਆ। ਕੋਈ ਨਹੀਂ, ਮੈਂ ਦਿਖਾਉਂਗੀ ਕਿਸੇ ਦਿਨ ਤੁਹਾਨੂੰ ਮੇਰੀ ਸ਼ਗਨਾਂ ਵਾਲੀ ਚੁੰਨੀ ਕਿਹੋ ਜਿਹੀ ਹੈ। ਉਸ ਟਾਈਮ ਤੇ ਬਹੁਤ ਖੂਬਸੂਰਤ ਚੁੰਨੀ ਸੀ ਔਰ ਉਹ ਉਸ ਟਾਈਮ ਪੱਚੀ ਸੌ ਤਿੰਨ ਹਜ਼ਾਰ ਦੀ ਆਈ ਸੀ, ਪੱਚੀ ਸੌ ਦੀ ਆਈ ਸੀਗੀ। ਤੇ ਹੁਣ ਦੇਖ ਲਓ ਉਹਦਾ ਮੁੱਲ ਕੀ ਹੋਊਗਾ, ਹੁਣ ਤਾਂ ਦਸ ਹਜ਼ਾਰ ਦੀ ਹੋਣੀ ਆ ਉਹ, ਇੰਨੀ ਵਧੀਆ ਹੈਗੀ ਹੈ। ਲਓ ਜੀ, ਹੁਣ ਮੈਂ ਇਹਨੂੰ ਸਾਂਭਦੀ ਹਾਂ, ਥੋੜ੍ਹੀਆਂ ਜਿਹੀਆਂ ਦਿਖਾਤੀਆਂ ਤੁਹਾਨੂੰ, ਕਦੇ ਫੇਰ ਦਿਖਾਉਂਗੀ। ਆਪਾਂ ਨੇੜੇ ਹੀ ਰੱਖੀਆਂ ਹੋਈਆਂ ਨੇ, ਜ਼ਿਆਦਾ ਦੂਰ ਨਹੀਂ ਹੈਗੀਆਂ। ਲਿਫਾਫੇ ਦਾ ਰੱਖੇ ਲਓ, ਲਿਫਾਫੇ ਥੱਲੋਂ ਪਏ ਇਹਦੇ। ਇੱਥੇ ਕਰਟਨ ਰੱਖੇ ਪਏ ਆ ਦੋ। ਆਹ ਕਰਟਨ ਸੀ, ਇੱਕ ਭੈਣ ਕਹਿੰਦੀ ਮੈਨੂੰ ਬਹੁਤ ਜ਼ਿਆਦਾ ਸੋਹਣੇ ਲੱਗਦੇ ਆ ਜੀ ਤੁਹਾਡੇ ਕਰਟਨ, ਵੀ ਮੈਂ ਬਹੁਤ ਟਰਾਈ ਕਰ ਲਏ, ਮੈਨੂੰ ਨਹੀਂ ਮਿਲੇ ਹੈਗੇ ਆਨਲਾਈਨ। ਐਕਚੁਅਲੀ ਇਹ ਆਨਲਾਈਨ ਨਹੀਂ ਮਿਲਣੇ ਜੀ, ਇਹ ਤਾਂ ਨਾ ਅਸੀਂ ਸੰਗਰੂਰੋਂ ਲਏ ਸੀ ਦੀਵਾਲੀ ਤੇ, ਇੱਥੇ ਆਉਣ ਤੋਂ ਥੋੜ੍ਹੀ ਦੇਰ ਪਹਿਲਾਂ। ਬਹੁਤ ਸੋਹਣੇ ਸੀ, ਇਹਦੇ 'ਚ ਟਿਸ਼ੂ ਲੱਗਿਆ ਹੋਇਆ ਹੈ। ਬਾਹਲੇ ਜ਼ਿਆਦਾ ਪਿਆਰੇ ਕਰਟਨ ਨੇ। ਮੈਂ ਕੋਸ਼ਿਸ਼ ਕਰਦੀ ਹਾਂ ਸਾਰੇ ਲੱਭਾਂ ਇਹਨਾਂ ਨੂੰ, ਲੱਭਾਂ ਕੀ ਅਲਮਾਰੀ 'ਚ ਪਏ ਨੇ ਜੀ। ਤੇ ਹੁਣ ਆਪਾਂ ਚੇਂਜ ਕਰਨੇ ਨੇ ਜਿਹੜੇ ਲੱਗੇ ਹੋਏ ਸੀ, ਉਹ ਤਾਂ ਹੁਣ ਮੈਂ ਧੋ ਕੇ ਸਾਂਭ ਦੂੰਗੀ। ਤੇ ਹੁਣ ਬਾਕੀ ਦੇ ਕੱਢਾਂਗੇ, ਕੱਢ ਕੇ ਤੇ ਆਪਾਂ ਹੁਣ ਨਵੇਂ ਪਾ ਦਾਂਗੇ। ਲਓ, ਇਹ ਮੈਂ ਕੱਢ ਲਾਂ, ਇੱਥੇ ਹੀ ਰੱਖ ਦਿੰਦੀ ਹਾਂ। ਇਹਨਾਂ 'ਚ ਨਾ ਵਲ ਵੀ ਨਹੀਂ ਜ਼ਿਆਦਾ ਪੈਂਦੇ, ਇਹ ਬਹੁਤ ਵਧੀਆ ਰਹਿੰਦੇ ਨੇ। ਐ ਨਹੀਂ ਹੈ ਕਿ ਪ੍ਰੈਸ ਬਿਨਾਂ ਪੈਣੇ ਨਹੀਂ, ਇਹ ਪ੍ਰੈਸ ਤੋਂ ਬਿਨਾਂ ਹੀ ਪੈ ਜਾਂਦੇ ਨੇ, ਉੱਦਾਂ ਹੀ ਪਏ ਰਹਿੰਦੇ ਨੇ। ਚਲੋ ਠੀਕ ਹੈ ਜੀ, ਹੁਣ ਮੈਂ ਪੱਖੇ ਪੁੱਖੇ ਸਾਫ਼ ਕਰ ਲਾਂ, ਨਾਲੇ ਬਾਹਰਲੇ ਪਾਸੇ ਜਾ ਕੇ ਤਾਕੀਆਂ ਤੁਕੀਆਂ ਸਾਫ਼ ਕਰਦੀ ਹਾਂ, ਫਿਰ ਮਿਲਦੇ ਹਾਂ ਆਪਾਂ ਹੁਣ।
ਇਹ ਬੰਦ ਕਰ ਦੇ, ਮੈਂ ਕਿਹਾ ਪਾਣੀ ਵਿੱਚ।
ਲੈ ਲਓ ਜੀ, ਆਪਾਂ ਕਰਤੀ ਉੱਪਰਲੀ ਡਸਟਿੰਗ। ਬਹੁਤ ਬੁਰਾ ਹਾਲ ਹੋ ਗਿਆ ਪਸੀਨੇ ਨਾਲ, ਕੋਈ ਹਾਲ ਨਹੀਂ, ਲੱਗੇ ਦੋ ਘੰਟੇ ਮੈਨੂੰ, ਪਰ ਸਾਰੀਆਂ ਤਾਕੀਆਂ ਤੁਕੀਆਂ ਸਾਫ਼ ਕਰਤੀਆਂ। ਜਾਲੇ ਵਾਲੇ ਨਹੀਂ ਸੀਗੇ, ਜਾਲੇ ਤਾਂ ਬਸ ਬਾਹਰਲੇ ਪੋਰਚ ਦੇ ਵਿੱਚ ਜ਼ਰੂਰ ਬਹੁਤ ਸਾਰੇ ਸੀਗੇ, ਉਹ ਆਪਾਂ ਸਾਫ਼ ਕਰਤੇ, ਪਰ ਅੰਦਰ ਜਾਲੇ ਨਹੀਂ ਸੀਗੇ।
ਤੇ ਹੁਣ ਮੈਂ ਨਹਾਉਣੀ ਆ, ਨਹਾ ਕੇ ਫੇਰ ਆਪਾਂ ਮਿਲਦੇ ਆ ਤੁਹਾਨੂੰ ਦੁਬਾਰਾ। ਠੀਕ ਹੈ ਜੀ। ਲਓ ਜੀ, ਮੇਲਾ ਦੇਖੋ ਬਾਬਾ ਫਰੀਦ ਜੀ ਦਾ ਲਹਿਰਾਂ ਤੋਂ ਸ਼ੁਰੂ ਹੋ ਗਿਆ, ਦੁਕਾਨਾਂ ਇੱਥੋਂ ਸ਼ੁਰੂ ਹੋ ਗਈਆਂ ਨੇ, ਤੁਹਾਨੂੰ ਦਿਖਾਉਣੇ ਆ, ਅੱਗੇ ਤੱਕ ਜਾਣਗੀਆਂ ਇਹ ਗੁਰਦੁਆਰਾ ਗੋਦੜੀ ਸਾਹਿਬ ਤੱਕ। ਲਓ, ਹਾਰ, ਕਾਂਟੇ, ਗੁੱਡੀਆਂ, ਪਟੋਲੇ, ਐਨਕਾਂ, ਰੁਮਾਲ, ਜਿਹੜਾ ਕੁਝ ਲੈਣਾ ਲੈ ਲਓ। ਕਈ ਵਾਰੀ ਨਾ ਉਹ ਚੀਜ਼ਾਂ ਜਿਹੜੀਆਂ ਆਪਾਂ ਨੂੰ ਆਮ ਨਹੀਂ ਮਿਲਦੀਆਂ, ਉਹ ਮੇਲੇ 'ਚ ਮਿਲਦੀਆਂ ਹੁੰਦੀਆਂ ਨੇ। ਆਪਾਂ ਚੱਲੇ ਆ ਸ਼ਾਪ ਤੇ, ਕਾਫੀ ਸਾਰੀ ਰੌਣਕ ਹੈਗੀ ਆ ਤੇ ਜੀ ਬਹੁਤ ਲੱਗੂਗਾ ਅੱਜ ਆਪਣਾ ਵੀ ਦੁਕਾਨ ਤੇ। ਫਿਰ ਲੇਟ ਹੋ ਗਏ ਵੈਸੇ।
ਨਹੀਂ, ਕੱਪੜੇ ਕੁਪੜੇ ਆ ਬੈਠੇ, ਲੋਅਰ ਟੀ ਸ਼ਰਟਾਂ।
ਹਾਂ ਦੇ ਇੱਧਰ ਬੈਗ, ਐਨਕਾਂ।
ਅੱਛਾ, ਤੇ ਪੰਡਾਲ ਲੱਗੀ ਵੀ ਹੈ ਲੰਗਰ ਵਾਲੀ।
ਜੀ ਆਪਾਂ ਪਹੁੰਚ ਰਹੇ ਹਾਂ ਆਪਣੀ ਸ਼ਾਪ ਤੇ। ਤੇ ਸ਼ਾਪ ਤੇ ਲੱਗੀਆਂ ਹੋਈਆਂ ਨੇ ਖੂਬ ਰੌਣਕਾਂ। ਗੱਡੀ ਖੜਾਉਣ ਲਈ ਜਗ੍ਹਾ ਹੈ।
ਹਮ, ਦਿਸਦੀ ਤਾਂ ਨਹੀਂ ਕਿਤੇ ਮੈਨੂੰ।
ਹੈਗੀ ਆ, ਆਟੋ ਵਾਲੇ ਖੜੇ ਹੋ ਜਾਣਗੇ।
ਉਹ ਆਟੋ ਵਾਲੇ ਖੜੇ ਆ, ਉਹਨਾਂ ਦੇ ਪਾਸੇ ਕਰਾਉਣਾ ਪਊਗਾ।
ਹੈਂ, ਆਟੋ ਪਾਸੇ ਕਰਾ ਦਾਂਗੇ, ਕੋਈ ਨਹੀਂ, ਆਟੋ ਵਾਲੇ ਤੋਂ ਕਰ ਲਾਂਗੇ ਬਸ।
ਤੇ ਮਾਤਾ ਮਰੀਅਮ ਜੀ ਕਹਿਣ ਲੱਗੇ ਕਿ ਫਰੀਦ, ਤੈਨੂੰ ਤੇਰਾ ਮੁਰਸ਼ਿਦ ਮਿਲ ਜਾਵੇਗਾ, ਪਰ ਤੈਨੂੰ ਅੱਲਾ ਨੂੰ ਮਿਲਣ ਵਾਸਤੇ ਗੁਰੂ ਧਾਰਨਾ ਕਰਨ ਪੇੜ ਪੈਣੀ ਹੈ, ਤੈਨੂੰ ਗੁਰੂ ਧਾਰਨਾ ਪੈਣਾ ਹੈ, ਤੈਨੂੰ
ਅੱਗੇ ਕਰ ਲਓ ਅਸੀਂ ਸ਼ਾਪ ਭਾਈ, ਅੱਗੇ ਕਰ ਲਾ, ਉਹ ਸ਼ਾਪ ਹੈ ਸਾਡੀ, ਉੱਥੇ ਖੜਾਉਣੇ ਆ ਅਸੀਂ।
ਖੁੱਲੀ ਪਈ ਹੈ।
ਆਪਣਾ ਮੁਰਸ਼ਿਦ ਧਾਰਨਾ ਪੈਣਾ, ਕਿਸੇ ਨੂੰ ਗੁਰੂ ਮੰਨਣਾ ਪੈਣਾ। ਤਾਂ ਬਾਬਾ ਫਰੀਦ ਜੀ ਦਾ ਫਿਰ ਉਹੀ ਸਵਾਲ ਕਿ ਮਾਂ, ਗੁਰੂ ਕਿੱਥੋਂ ਮਿਲੂਗਾ, ਮੁਰਸ਼ਿਦ ਮੈਨੂੰ ਕਿੱਥੋਂ ਮਿਲੂਗਾ?
ਲੁਕੋਈ ਪਈ ਹੈ ਆਪਣੀ ਸ਼ਾਪ ਤਾਂ।
ਤਾਂ ਮਾਂ ਕਹਿਣ ਲੱਗੀ, ਕੋਈ ਨਹੀਂ ਬੇਟਾ, ਸਮਾਂ ਆਉਣ ਤੇ ਮੈਂ ਤੈਨੂੰ ਤੇਰੇ ਗੁਰੂ ਨਾਲ ਵੀ ਮਿਲਾ ਦੇਵਾਂਗੀ। ਤੇ ਬਹੁਤ ਹੀ ਉਹ ਮਾਵਾਂ ਕਰਮਾਂ ਵਾਲੀਆਂ ਹਨ ਜਿਨ੍ਹਾਂ ਦੇ ਪੁੱਤ ਇਸ ਤਰ੍ਹਾਂ ਉੱਚ ਪਦਵੀ ਤੇ ਪਹੁੰਚਦੇ ਨੇ ਪਰਮੇਸ਼ਰ ਦਾ ਨਾਮ।
ਬਸ ਇੱਥੇ ਠੀਕ ਹੈ।